ਯੋਗਦਾਨ ਪਾਉਣਾ ਚਾਹੀਦਾ ਆਪਣੇ ਬੱਚਿਆਂ ਵਿੱਚ, ਆਪਣੀ ਧੀ ਦੇ ਵਿੱਚ। ਉਹਨੂੰ ਇਹੋ ਜਿਹੇ ਗੁਣ ਦੇਣੇ ਚਾਹੀਦੇ ਆ। ਉਹ ਵੇਖਿਆ ਤੁਸੀਂ ਨਾ, ਜਦੋਂ ਬੱਚੀ ਦਾ ਵਿਆਹ ਹੁੰਦਾ, ਡੋਲੀ ਤੁਰਨ ਲੱਗਦੀ ਏ, ਉਹਨਾਂ ਇੱਕ ਬੁੱਕ ਚੌਲਾਂ ਦੀ ਇੱਦਾਂ ਜਦੋਂ ਤੁਰਨ ਲੱਗਦੀ ਨਾ ਘਰ ਦੀ ਦਹਿਲੀਜ਼ ਵਿੱਚੋਂ, ਉਹ ਚੌਲਾਂ ਦੀ ਬੁੱਕ ਭਰ ਕੇ ਪਛਾਂ ਨੂੰ ਸੁੱਟਦੀ ਦੋ ਤਿੰਨ ਵਾਰੀ। ਹੈਗਾ ਨਾ ਰਿਵਾਜ ਇਹ? ਉਹ ਕਿਉਂ ਸੁੱਟਦੀ ਆ ਜੀ? ਉਹਦਾ ਕੀ ਕਾਰਨ? ਚੌਲ ਹੀ ਕਿਉਂ ਸੁੱਟਦੀ ਉਹ? ਉਹ ਕਣਕ ਕਿਉਂ ਨਹੀਂ ਸੁੱਟਦੀ? ਹੋਰ ਕਿੱਡੀਆਂ ਵਧੀਆ ਚੀਜ਼ਾਂ ਨਾ, ਖੰਡ ਸੁੱਟਦੇ। ਚੌਲ ਸੁੱਟੇ ਜਾਂਦੇ ਨੇ ਤੇ ਉਹ ਮਗਰ ਖਲੋਤੇ ਹੁੰਦੇ ਨੇ ਕਈ ਜੀ ਘਰ ਦੇ, ਭਰਾ ਖਲੋਤੇ ਹੁੰਦੇ ਨੇ, ਮਾਂ, ਭੈਣਾਂ ਸਾਰੇ। ਉਹ ਝੋਲੀ ਕੀਤੀ ਹੁੰਦੀ ਉਹਨਾਂ ਨੇ, ਉਹ ਝੋਲੀ 'ਚ ਪੈ ਜਾਂਦੇ, ਕੁਝ ਡੁੱਲ ਜਾਂਦੇ। ਉਹਦਾ ਕਾਰਨ ਇੱਕ ਹੈ, ਉਹਦਾ ਇੱਕੋ ਹੀ ਕਾਰਨ ਹੈ ਕਿ ਜਿਹੜਾ ਵੇਖੋ, ਜਿਹੜਾ ਝੋਨਾ ਨਾ, ਇਹ ਦੋ ਵਾਰੀ ਲਾਉਣਾ ਪੈਂਦਾ ਜੇ। ਪਹਿਲਾਂ ਇਹਦੀ ਪਨੀਰੀ ਤਿਆਰ ਕਰਨੀ ਪੈਂਦੀ ਆ, ਬੜੀ ਰੀਝ ਨਾਲ ਪਨੀਰੀ ਤਿਆਰ ਕੀਤੀ ਜਾਂਦੀ, ਬੜਾ ਸੋਹਣਾ ਧਿਆਨ ਰੱਖਣਾ ਪੈਂਦਾ ਝੋਨੇ ਦੀ ਪਨੀਰੀ ਤਿਆਰ ਕਰਨ ਲੱਗਿਆਂ। ਤੇ ਬੜੀ ਸੋਹਣੀ ਲੱਗਦੀ ਜੇ ਝੋਨੇ ਦੀ ਪਨੀਰੀ ਜਦੋਂ ਨਿੱਕੀ ਨਿੱਕੀ ਹੋ ਜਾਂਦੀ ਆ, ਹਰਿਆਲੀ ਬੜੀ ਸੋਹਣੀ ਲੱਗਦੀ ਜੇ। ਜਦੋਂ ਤਿਆਰ ਹੋ ਜਾਂਦੀ, ਫਿਰ ਜ਼ਮੀਨ ਨਵੀਂ ਤਿਆਰ ਕਰਕੇ ਨਾ, ਸੋਹਣੀ ਤਿਆਰ ਕਰਕੇ, ਜ਼ਮੀਨ ਵਾਹ ਕੇ ਵਧੀਆ ਐ ਕਰਕੇ ਉਹ ਪਨੀਰੀ ਨੂੰ ਪੁੱਟ ਕੇ ਦੂਜੇ ਥਾਂ ਤੇ ਲਾਇਆ ਜਾਂਦਾ ਜੇ, ਫਿਰ ਜਾ ਕੇ ਉਹ ਤਿਆਰ ਹੁੰਦੀ ਆ। ਇਦਾਂ ਹੀ ਧੀ ਇੱਕ ਥਾਂ ਤੇ ਪਨੀਰੀ ਮਾਂ ਨੇ ਆਪਣੀ ਕੁੱਖ ਚੋਂ ਤਿਆਰ ਕੀਤੀ, ਵੱਡੀ ਕੀਤੀ। ਅੱਜ ਉਹ ਮਾਂ, ਉਹ ਬਾਪ ਉਹ ਪਨੀਰੀ ਨੂੰ ਪੁੱਟ ਕੇ ਦੂਜੇ ਥਾਂ ਤੇ ਲਾਉਣ ਲੱਗੇ ਤੇ ਫਿਰ ਉੱਥੇ ਜਾ ਕੇ ਤਿਆਰ ਹੁੰਦੀ, ਜਾ ਕੇ ਫਿਰ ਉੱਥੇ ਝਾੜ ਹੁੰਦਾ, ਉੱਥੇ ਖੁਸ਼ੀਆਂ ਲੈ ਕੇ ਜਾਂਦੀ ਦੂਜੇ ਦੇ ਘਰ ਵਿੱਚ। ਉੱਥੇ ਫਿਰ ਬੱਚੇ ਜਾ ਕੇ ਪੈਦਾ ਹੁੰਦੇ ਨੇ, ਜ਼ਿੰਮੇਵਾਰੀਆਂ ਹੁੰਦੀਆਂ ਨੇ, ਸਾਰਾ ਕੁਝ। ਉਹ ਘਰ ਦੀ ਆਗੂ ਬਣ ਜਾਂਦੀ, ਮੁਖੀ ਬਣ ਜਾਂਦੀ ਏ, ਬੜੀਆਂ ਖੁਸ਼ੀਆਂ ਪੈਦਾ ਕਰਦੀ ਉਸ ਘਰ ਦੇ ਵਿੱਚ, ਬਹੁਤ ਸੋਹਣਾ। ਤੇ ਜੇ ਅਸੀਂ ਚੰਗੀ ਤਰ੍ਹਾਂ ਪਨੀਰੀ ਤਿਆਰ ਨਾ ਨਾ ਕਰ ਸਕੇ, ਜੇ ਬੱਚਿਆਂ ਦੀ ਦੇਖਭਾਲ ਨਾ ਕਰ ਸਕੇ, ਧੀ ਨੂੰ ਗੁਣ ਨਾ ਦੇ ਸਕੇ, ਚੰਗੀ ਵਿਚਾਰ ਨਾ ਦੇ ਸਕੇ, ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਨਾ ਜੋੜ ਸਕੇ, ਤੇ ਇਹਨੇ ਦੂਜੇ ਘਰ ਜਾ ਕੇ ਵੀ ਫਿਰ ਖਲਾਰਾ ਹੀ ਪਾ ਦੇਣਾ। ਜਿਹਨੇ ਵੱਧ ਫੁੱਲ ਗਈ ਏ ਪਰ ਅਕਲ ਨਹੀਂ ਆਈ, ਪਰ ਇਹਨੇ ਉੱਥੇ ਜਾ ਕੇ ਵੀ ਖਲਾਰਾ ਪਾ ਦੇਣਾ ਤੇ ਤੁਸੀਂ ਮਗਰੋਂ ਚੌਧਰ ਕਰੀ ਜਾਣੀ, ਫੋਨ ਲਾ ਲਾ ਕੇ ਧਮਕੀਆਂ ਦੇਈ ਜਾਣੀਆਂ ਉਹਨਾਂ ਨੂੰ। ਪਨੀਰੀ ਇੰਨੀ ਸੋਹਣੀ ਤਿਆਰ ਕਰੋ ਕਿ ਜਦੋਂ ਦੂਜੇ ਦੇ ਘਰ ਲੱਗੇ ਤਾਂ ਉਹ ਵੀ ਕਵੇ, ਕਮਾਲ ਦੀ ਗੱਲ ਆ ਜੀ, ਪਤਾ ਨਹੀਂ ਕਿਹਦੀ ਮਾਂ ਨੇ ਏਡੀ ਸੋਹਣੀ ਪਨੀਰੀ ਤਿਆਰ ਕਰਕੇ ਸਾਡੇ ਵਿਹੜੇ 'ਚ। ਝੋਨੇ ਦਾ ਜਿਵੇਂ ਦਰਖਤ ਆਪਾਂ ਲਾ ਦਿੰਨੇ ਆ ਤਾਂ ਸੋਹਣਾ ਹੁੰਦਾ ਜੇ। ਤੇ ਜੇ ਤੁਸੀਂ ਕਹੋ ਕਿ ਪਨੀਰੀ ਜਿਹੜੀ ਬੀਜੀ ਝੋਨੇ ਦੀ ਆਪਾਂ ਉੱਦਾਂ ਹੀ ਰਹਿਣ ਦਈਏ, ਉਹਨੂੰ ਪੁੱਟ ਕੇ ਦੂਜੇ ਥਾਂ ਤੇ ਲਾਈਏ ਨਾ, ਤੇ ਉਹਨੂੰ ਬੂਰ ਨਹੀਂ ਜੇ ਪੈਣਾ, ਉਹਨੇ ਖਰਾਬ ਹੋ ਜਾਣਾ ਜੇ। ਉਹਨੂੰ ਪੁੱਟ ਕੇ ਲਾਉਣਾ ਹੀ ਪੈਣਾ ਦੂਜੇ ਥਾਂ ਤੇ। ਇਹ ਕੁਦਰਤੀ ਵਿਧਾਨ ਹੈ ਜੀ ਇਸ ਫਸਲ ਦਾ, ਝੋਨੇ ਦੀ ਫਸਲ ਦਾ। ਇੱਦਾਂ ਹੀ ਧੀਆਂ ਨੇ, ਇਹਨਾਂ ਨੂੰ ਪੁੱਟ ਕੇ ਦੂਜੇ ਥਾਂ ਤੇ ਲਾਵਾਂਗੇ ਤੇ ਫੇਰ ਹੀ ਸੋਹਣਾ ਲੱਗਣਾ ਉਸ ਧੀ ਦੇ, ਤਾਂ ਹੀ ਫੱਬਣਾ ਉਸ ਧੀ ਨੇ, ਬਾਪ ਨੂੰ ਤਾਂ ਹੀ ਖੁਸ਼ੀ ਹੋਣੀ ਆ। ਇਹ ਕੁਦਰਤੀ ਵਿਧਾਨ ਬਣਿਆ ਹੋਇਆ, ਹਰੇਕ ਵਾਸਤੇ ਬਣਿਆ ਹੋਇਆ ਜੀ। ਉਨੀ ਜ਼ਿਆਦਾ ਖੁਸ਼ੀ ਹੋਣੀ ਬਾਪ ਨੂੰ ਜਿੰਨਾ ਜਾ ਕੇ ਸੋਹਣਾ ਵਸੇਗੀ ਧੀ ਉਸ ਪਰਿਵਾਰ ਦੇ ਵਿੱਚ। ਜਿੰਨੀ ਸੰਸਕਾਰੀ ਹੋਏਗੀ ਨਾ, ਜਿੰਨੀ ਸਿਆਣੀ ਹੋਏਗੀ, ਓਨੀ ਖੁਸ਼ੀ। ਜਿਵੇਂ ਜਿਵੇਂ ਕਿਸਾਨ ਨਹੀਂ ਵੇਖਦਾ ਝੋਨੇ ਵੱਲ, ਕਹਿੰਦਾ ਬਹੁਤ ਸੋਹਣਾ ਝੋਨਾ ਐਤਕੀ ਦੀ, ਇਦਾਂ ਹੀ ਅਗਲੇ ਕਹਿਣਗੇ ਬਹੁਤ ਸਿਆਣੀ ਧੀ ਹੈ ਕਿਸੇ ਮਾਂ-ਬਾਪ ਦੀ। ਨਹੀਂ ਤੇ ਇਹ ਨਾ ਸੋਚਿਓ ਕਿ ਅਸੀਂ ਦਬਕੇ ਦੇ ਨਾਲ ਹੀ ਵਸਾ ਲਾਂਗੇ, ਇਦਾਂ ਨਹੀਂ ਹੁੰਦਾ। ਹਰੇਕ ਘਰ ਵਿੱਚ ਇਦਾਂ ਹੀ। ਤੇ ਜਿੰਨੀ ਜਿੰਨਾ ਕਿਸਾਨ ਸਿਆਣਾ ਹੋਊਗਾ, ਹੁਣ ਪਨੀਰੀ ਬੀਜ ਕੇ ਹਫ਼ਤਾ ਗੇੜਾ ਹੀ ਨਹੀਂ ਮਾਰਿਆ, ਉਹਨੇ ਸੜ ਜਾਣਾ ਜੇ। ਤੇ ਜੇ ਹੁਣ ਇਹ ਬੱਚੇ ਆ ਨਾ, ਇਹਨਾਂ ਵੱਲ ਜੇ ਧਿਆਨ ਹੀ ਨਹੀਂ ਦਿੱਤਾ, ਬਾਪ ਨਸ਼ੇ ਦੇ ਨਾਲ ਰੱਜ ਕੇ ਬੈਠਾ ਆ ਤੇ ਮਾਂ ਜਾ ਕੇ ਚੌਂਕੀਆਂ ਭਰਨ ਗਈ, ਸਵੇਰ ਦੀ ਗਈ ਸ਼ਾਮ ਨੂੰ ਆਈ, ਘਰ ਵਿੱਚ ਜਵਾਨ ਧੀ ਇਕੱਲੀ ਆ, ਤੇ ਤੁਸੀਂ ਕੀ ਸੋਚੋਗੇ ਇਹ ਕਿਸੇ ਦੇ ਘਰੇ ਜਾ ਕੇ ਕੀ ਵਿਚਾਰੀ ਰੰਗ ਭਾਗ ਲਾਏਗੀ? ਦੱਸੋ, ਇਹ ਜ਼ਿੰਮੇਵਾਰੀਆਂ ਨੇ, ਇਹ ਸਿਆਣਪਾਂ ਨੇ ਇਨਸਾਨ ਦੀ ਜ਼ਿੰਦਗੀ ਦੀਆਂ। ਇਹਨਾਂ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ, ਇਹਨਾਂ ਵੱਲ ਵੀ ਸਾਡਾ ਫਰਜ਼ ਬਣਦਾ ਏ ਕਿ ਅਸੀਂ ਧਿਆਨ ਦਈਏ, ਤਾਂ ਜੋ ਸਾਡਾ ਬੱਚਾ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਸੁਖੀ ਵਸੇ ਨਾ, ਜਦੋਂ ਜਦੋਂ ਧੀ ਆਵੇ ਫਿਰ ਸੋਹਣਾ ਸੂਟ ਪਾਇਆ ਹੋਵੇ ਉਹਨੇ, ਵਧੀਆ ਉਹਦਾ ਪਰਿਵਾਰ ਹੋਵੇ ਨਾ, ਤੇ ਫਿਰ ਘਰਦਿਆਂ ਨੂੰ, ਮਾਂ-ਬਾਪ ਨੂੰ ਖੁਸ਼ੀ ਬੜੀ ਹੁੰਦੀ। ਫਿਰ ਉਹ ਨੱਚਦੇ ਨੇ, ਇੱਕ ਹਿਸਾਬ ਦੇ ਅੰਦਰੋਂ ਅੰਦਰ ਹੀ ਨੱਚਦੇ ਨੇ, ਕਿਉਂਕਿ ਉਹਨਾਂ ਨੇ ਗੁਣ ਵੇਖੇ, ਸੰਸਕਾਰ ਵੇਖੇ ਨੇ। ਤੇ ਜੇ ਇਕੱਲੇ ਇਕੱਲੀ ਜ਼ਮੀਨ ਜਾਇਦਾਦ ਹੀ ਵੇਖ ਲਈ, ਗੁਣ ਨਹੀਂ ਨਾ ਵੇਖੇ, ਫਿਰ ਵੀ ਕਈ ਵਾਰੀ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ।